ਸਾਰਿਆਂ ਨੂੰ ਸਵਾਗਤ ਹੈ ਤੁਹਾਡਾ Mander Bai vlog channel ਤੇ। ਤੇ ਅੱਜ ਆਪਾਂ ਚੱਕਦੇ ਹਾਂ ਤੂੜੀ। ਆਹ ਆਪਣੀ ਖੁੱਡੀ ਆ ਤੇ ਇਹ 'ਚ ਤੂੜੀ ਚੱਕ ਕੇ ਲਿਜਾ ਕੇ ਆਪਾਂ ਸਿੱਟਣੀ ਆ ਕਮਰੇ 'ਚ ਤੂੜੀ ਵਾਲੇ 'ਚ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਮਿੱਟੀ ਨਿਕਲਦੀ ਹੈ
ਹੂੰ
ਵਿੱਚ ਵਿੱਚ ਮਿੱਟੀ ਨਾ, ਜਿਹੜੀ ਆ ਤੂੜੀ ਡਿੱਗ ਪਈ ਨਾ,
ਹੂੰ
ਥੱਲੇ ਆ ਗਈ ਮਿੱਟੀ ਉਹ।
ਹੂੰ ਹੂੰ।
ਕੀ ਕਹਿੰਦਾ ਬਾਈ?
ਦਿਖਿਆ ਨਹੀਂ ਯਾਰ ਉੱਥੇ ਤਾਂ, ਦਿਖਿਆ ਨਹੀਂ ਉਹ ਤਾਂ।
ਹੂੰ ਉਹ ਕਿੱਧਰ ਗਿਆ? ਇਹ ਆਇਆ ਨਾ ਬਾਈ, ਆਪਾਂ ਨੂੰ ਖੁੱਡੀ ਵਿਹਲੀ ਕਰਨੀ ਪੈਣੀ ਹੈ ਤੂੜੀ ਵੇਲ ਨੂੰ।
ਹੂੰ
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 ਹੁਣ ਆਪਾਂ ਜੇ ਲੈ ਜਾਂਗੇ ਵੀਹ ਵੀਹ ਪੰਡਾਂ ਨਿੱਤ ਕਰਕੇ, ਅੱਠਾਂ ਨੌਵਾਂ ਦਿਨਾਂ 'ਚ ਜਾ ਵੜਨੀ ਹੈ
ਹੂੰ ਹੂੰ
ਕਿ ਨਹੀਂ? ਇਹ ਮੌਕੇ ਤੇ ਕੰਮ ਹੋਰ ਬਹੁਤ ਬਣ ਜਾਂਦਾ ਕਿ ਨਹੀਂ?
ਹੂੰ।
ਬੰਨੀਏ,
ਬੰਦ।
ਚੱਲ ਆ ਜਾ। ਆਹ ਦੇਖੋ ਬਈ, ਆਹ ਤੂੜੀ ਆਪਾਂ ਲੈ ਕੇ ਜਾਂਦੇ ਚੱਕ ਕੇ। ਆਹ ਇੰਨੀ ਕੁ ਮੀਂਹਾਂ ਤੋਂ ਪਹਿਲਾਂ ਡਿੱਗ ਪਈ ਸੀ ਥੱਲੇ, ਇਹ ਤੇ ਮੀਂਹ ਪਈ ਗਏ ਤੇ ਉੱਤੋਂ ਰੰਗ ਜਿਹਾ ਕਿਵੇਂ ਕਰਤਾ। ਥੱਲਿਓਂ ਵੇਖੋ ਤੁਸੀਂ, ਥੱਲਿਓਂ ਵਧੀਆ ਪਈ ਆ। ਤੇ ਇਹ ਆਪਾਂ ਨੂੰ ਲਿਜਾਣੀ ਪੈਣੀ ਇੱਥੋਂ ਚੱਕ ਕੇ। ਇਹ ਹੋਣਗੀਆਂ ਗਿਆਰਾਂ ਕੁ ਟਰਾਲੀਆਂ, ਗਿਆਰਾਂ ਬਾਰਾਂ ਟਰਾਲੀਆਂ ਹੋਣਗੀਆਂ। ਆਪਾਂ ਚੱਕ ਕੇ ਲਿਜਾ ਕੇ ਇਹ ਤੇ ਘਰੇ ਤੂੜੀ ਵਾਲੇ 'ਚ ਪਾਵਾਂਗੇ। ਇਹ ਉਦੋਂ ਨੂੰ ਵਿਹਲੀ ਕਰਾਂਗੇ ਖੁੱਡੀ।
ਜਦੋਂ ਨੂੰ ਤੂੜੀ ਆਉਣੀ ਆ ਤੇ ਇਹ ਸਾਰੀ ਉੱਧਰ ਲਿਜਾਵਾਂਗੇ ਹੌਲੀ ਹੌਲੀ, ਨਹੀਂ ਤਾਂ ਕੋਈ ਪੰਦਰਾਂ ਵੀਹ ਪੰਡਾਂ ਆਪਾਂ ਲੈ ਜਾ ਕਰਾਂਗੇ ਤੇ ਐਂ ਚੱਲੀ ਜਾਊਗਾ ਕੰਮ। ਤੇ ਹੌਲੀ ਹੌਲੀ ਇਹਨੂੰ ਆਪਾਂ ਨੇੜੇ ਮਾਰਾਂਗੇ ਚੱਕ ਕੇ। ਤੇ ਆਹ ਆਪਣੇ ਪਏ ਬਈ ਹਲ, ਟਰਾਲੀ ਖੜੀ ਆ। ਇੱਥੇ ਸੀਗਾ ਆਪਣਾ ਚਾਰ ਆ ਟੋਏ ਦੇ ਵਿੱਚ, ਆ ਟੋਆ ਹੈ ਤੇ ਉਹ ਆਪਣੀ ਖੜੀ ਟਰਾਲੀ, ਉਹਦੇ ਨਾਲ ਹੀ ਪਰੇ ਗੱਡੀ ਖੜੀ ਜੀ, ਤਾਂ ਪੱਠੇ ਲੈ ਕੇ ਉਹਨਾਂ ਨੇ। ਉਹ ਨੌ ਹਲ ਆ, ਆ ਗਿਆਰਾਂ। ਆਪਾਂ ਪੰਡਾ ਪਾਉਨੇ ਆ, ਚੁਕਾਉਂਦੇ ਆ ਤੇ ਬਾਈ ਸੁੱਖਾ ਲੈ ਕੇ ਜਾਂਦਾ। ਪਹਿਲਾਂ ਤਾਂ ਐਤਕੀ ਤੂੜੀ ਬਹੁਤ ਬਚ ਗਈ, ਪਤਾ ਨਹੀਂ ਤਾਂ ਐਤਕੀ ਚਰੀ ਚੰਗੀ ਲੱਗੀ ਤੇ ਪੱਠੇ ਵੀ ਬਹੁਤ ਭਾਰੇ ਸੀਗੇ ਐਤਕੀ, ਤੁਸੀਂ ਵੇਖੀ ਹੋਊਗੀ ਚਰੀ ਉਹ। ਤੇ ਨਹੀਂ ਤਾਂ ਅੱਗੇ ਤਾਂ ਨਾ ਇਹ ਮੰਨ ਕੇ ਦੋ ਤਿੰਨ ਟਰਾਲੀਆਂ ਵੱਧਦੀਆਂ ਹੁੰਦੀਆਂ ਇਹਦੇ ਚੋਂ ਤੇ ਬਾਕੀ ਸਾਰੀ ਚਰ ਜਾਂਦੀ ਹੈ। ਬਾਈ ਕੋਈ ਪਸ਼ੂਆਂ ਦਾ ਫਰਕ ਪੈ ਜਾਂਦਾ, ਪਸ਼ੂ ਵੀ ਕੋਈ ਨਾ ਕੋਈ ਵਿਕ ਜਾਂਦੇ ਆ। ਇੱਕ ਇੱਕ ਪਸ਼ੂ ਵਿਕ ਜਾਂਦਾ, ਤਿੰਨ ਪਸ਼ੂ ਵਿਕ ਜਾਂਦੇ ਆ ਤੇ ਉਹਨਾਂ ਨਾਲ ਵੀ ਫਰਕ ਪੈਂਦਾ। ਉਹ ਆ ਗਿਆ ਬਾਈ ਸੁੱਖਾ। ਹੁਣ ਨਹੀਂ ਵੇਖਿਆ? ਹੂੰ ਵੇਖਿਆ ਉਹਦਾ ਛੇਤੀ ਡੱਗ ਪੈਣੀ ਆ। ਹੁਣ ਵੇਖ ਕੇ ਆਏ ਚੰਗਾ ਆਉਣ ਲੱਗਿਆ ਹੈਂ।
ਹੂੰ ਲਾਇਆ ਉਹਨੂੰ।
ਹੂੰ ਆ ਵੇ ਬਾਈ ਘਾਹ ਦੀ ਵੇਖੀ ਜੜ ਕੱਢੀ ਖਾਲ ਚ। ਇਹ ਆਹ ਦੇਖ ਤੂੰ, ਜਮਾਂ ਸਵਾਹ ਬਣਾਤਾ ਖਾਲ, ਉਵੇਂ ਦੀਂਦਾ ਸਿਉਣੇ ਰੰਗਾ। ਦਵਾਈ ਤਾਂ ਬਹੁਤ ਵਧੀਆ ਬਣਾਈ ਹੈ ਕਿਸੇ ਨੇ ਇਹ, ਹੈਨਾ? ਪਾਣੀ ਤਾਂ ਵਾਹਵਾ ਆਈ ਜਾਂਦਾ ਹੈ ਨਾ। ਗੱਲ ਕਰਨਾ ਇਹਦੇ ਵਿੱਚ ਦੀ ਜਾਊਗਾ, ਇਹ ਇਹਦੇ ਵਿੱਚ ਦੀ ਜਾਊਗਾ। ਮੈਂ ਤਾਂ ਨਾ ਫਿਰ ਇਹਨੂੰ ਵੀ ਛੱਡ ਦਿਆਂਗੇ ਦੇਵ, ਇਹਨੂੰ ਟੋਕ ਕਰ ਦਿਆਂਗੇ, ਇੱਥੇ ਵੱਟ ਪਾ ਦਿਆਂਗੇ ਗਾਜਰਾਂ ਨਾਲ।
ਇਹ ਲੱਗਣਾ ਮੈਂ ਤਾਂ ਅਗਲੀ ਵਾਰ ਲਾ ਦਿਆਂਗੇ, ਧੁੱਪ ਲੱਗਣ ਦੇ ਰੋਜ਼।
ਉਦੋਂ ਨੂੰ ਫਿਰ ਉਹ ਹੋ ਜਾਊਗਾ, ਵੱਤਰ ਆ ਜਾਊਗੀ ਇਹ।
ਵਟਾਂ ਤਾਂ ਵੱਤਰ ਤਾਂ ਹਫ਼ਤੇ 'ਚ ਹੀ ਆ ਜਾਣੀ ਹੈ।
ਇੱਥੋਂ ਬਾਈ ਬਣ ਕੇ ਕਰ ਖੈਰਾ, ਉੱਥੋਂ ਵੱਢ ਕੇ ਬਣਾ ਦੇ, ਇੱਥੇ ਬੰਨ ਲਾ ਦੇ, ਇੱਥੇ ਉਧਰ ਨਾ ਜਾਵੇ। ਉਹ ਪਿੱਕੇ ਹੀ ਚੱਕੀ।
ਮੈਂ ਸਿੱਧਾ ਹੀ ਕਰਨਾ ਕੀਤਾ ਇਹਦਾ।
ਇਹ ਸਿੱਧਾ ਸੰਪਰਕ ਹੈ ਇਹਦਾ, ਕੱਲੀ ਦਾ ਨਹੀਂ, ਆਪਸ ਮੇਂ ਗੋਭੀ ਵੇਚਦੀ ਹੈ ਕਿ ਜਾਂ ਦੀ ਗੋਭੀ ਵੇਚਦੀ ਫਿਰ।
ਗੋਭੀ ਵਿੱਚ ਇੱਥੇ ਆਪਾਂ ਛੱਡ ਦਿਆਂਗੇ ਉਹ ਖਾਲਗਾਂ ਚੋਂ।
ਖਾਲੀਆਂ ਦੀ ਗੱਲ ਨਹੀਂ, ਗੱਲ ਤਾਂ ਉਹਦੀ ਸੀਗੀ ਦੂਜੀ ਦੀ, ਗਾਜਰਾਂ ਦੀ।
ਕਿਹਦੀ? ਗਾਜਰਾਂ ਦੀ। ਗਾਜਰਾਂ ਹੀ ਤਾਂ ਨਹੀਂ ਜਾਂਦਾ।
ਜਾਂਦਾ ਨਹੀਂ ਉਧਰਲੇ ਪਾਸੇ ਮੱਥਾ ਜਿਹਾ ਬੰਨ੍ਹਦੇ ਫਿਰ।
ਇੱਧਰੋਂ ਬੰਨਣ ਵਾਲਾ ਯਾਰ, ਇੱਥੋਂ ਜਾਂਦਾ ਕਿੱਥੇ ਗਈ
ਹੈਂ, ਇੱਥੋਂ ਤਾਂ ਆਊਗਾ ਹੀ ਫਿਰ, ਐਂ ਆਊਗਾ ਇਹ, ਐਂ ਆਊਗਾ।
ਹੈਂ? ਤੇ ਉੱਥੋਂ ਵੱਢ ਦਿੰਨੇ ਆਏ
ਹਾਂ, ਕਿਤੋਂ ਵੱਢਦੇ ਤਾਂ ਐਂ ਗਾਂਹ ਗਾਜਰਾਂ ਵਾਲੀ ਖਾਲੀਆਂ 'ਚ ਆਊਗਾ, ਇਹਦੇ 'ਚ ਗੋਭੀ ਵਾਲੀ ਖਾਲੀਆਂ 'ਚ ਆ ਕੇ ਵੇਚਦੀ, ਇਹਨਾਂ ਖਾਲੀਆਂ 'ਚ ਆਊਗਾ।
ਯਾਰ, ਇੱਥੇ ਲਾ ਦਿੰਦੇ ਬੰਨੀ। ਹਾਂ, ਉਧਰੋਂ ਇੱਥੇ ਲਾ ਦਿੰਦੇ।
ਖੋ ਜਾ ਖੋ ਜਾ ਖੋ ਜਾ ਖੋ, ਬਸ ਬਸ ਬਸ, ਖੜ ਜਾ ਖੜ ਜਾ, ਚੱਕ ਦਈਏ। ਇੱਥੋਂ ਬਣਾਈ ਆ, ਚੱਕ ਟੱਕ ਨਾ ਰੱਖ ਦੇ ਪਾਸੇ, ਟੱਕ ਨੇ ਰੱਖ ਦੇ ਇੱਥੇ ਪਰੇ। ਬਸ ਹੁਣ ਗਾਂਹ ਇੱਥੇ ਬਣਾ ਬਾਈ, ਇੱਥੇ ਤਾਂ ਜਾ ਹੀ ਵੜੂਗਾ। ਹਾਂ, ਉਰੇ ਇੱਥੇ ਵੀ ਹੈਗਾ ਥਾਂ ਹੈ ਨਾ, ਹੈ ਨਾ, ਵੱਟਾਂ ਜਮਾਂ ਸੁੱਕੀਆਂ ਪਈਆਂ, ਭਰ ਕੇ ਲੱਗ ਜੂ ਸਵਾਰ ਕੇ। ਪਰ ਭਲਾ ਇੱਥੇ ਹੀ ਰੱਖ ਦੇ ਬਾਲਾ, ਗੋਭੀ ਦੇ ਬੂਝਾਂ ਦੇ ਨਾਲ ਸੈੱਟ।
ਬੰਦ ਨਾ, ਇੱਥੇ ਬੰਨ ਕੇ ਕਰਾਂ।
ਹੂੰ, ਇਹਦੇ ਮਾਰ, ਦੋਵਾਂ ਤਿੰਨਾਂ ਦੇ ਮਾਰ, ਇਹਨਾਂ ਦੇ ਹੱਥ ਨਾਲ ਪੱਟੇ ਨਹੀਂ ਜਾਣੇ ਇਹ, ਉੱਤੋਂ ਟੁੱਟ ਜਾਂਦੇ ਆ ਵੇ।
ਪਰੇ ਕਰ ਦੇ ਨਾ।
ਇਹਨੂੰ ਪਾ, ਬਸ ਬਸ ਬਸ, ਇਹ ਬਗਲੇ ਫਿਰਦੇ ਬਸ।
ਹੈ ਟੇਢੇ ਪੱਟ ਰਹਾ ਹੈ, ਪਰ ਨੀਵੇਂ ਜਿਹੇ ਥਾਂ ਇੱਥੇ, ਪਰੇ ਨੀਵੇਂ ਜਿਹੇ ਥਾਂ ਸੁੱਟ ਦਿੰਦੇ। ਚੱਲ ਬਸ ਪਾਸੇ। ਹੁਣ ਮੈਂ ਇਹਨੂੰ ਮਾੜਾ ਜਿਹਾ ਨਾ ਪੈਰ ਨਾਲ ਨੱਪ ਜੇ ਦਿੰਦਾ। ਗੋਭੀ ਦਾ ਪਤਾ ਲੱਗ ਜਾਂਦਾ, ਗੱਲ ਤਾਂ ਨਾ ਉਹ ਖਰਾਬ ਕਰਦਾ ਸੀਗਾ। ਇੱਥੋਂ ਦੀ ਪਾਣੀ ਜਾਂਦਾ ਬਾ। ਉਰਲੇ ਪਾਸੇ ਰੱਖ, ਉਰਲੇ ਪਾਸੇ, ਇੱਥੇ ਨਹੀਂ, ਇੱਥੇ। ਉਹ ਚੱਕ ਲਾ ਪਰੋਂ ਜਿੱਥੇ ਪਾਣੀ ਰੁਕਿਆ ਖੜਾ। ਚੱਲ ਹੁਣ ਲੱਗ ਜੂਗੀ, ਨਾਲ ਲੱਗ ਭਰ ਕੇ ਜਾਣਗੀਆਂ ਨਾ। ਇੱਥੇ ਰੱਖ ਦੇ ਉਰੇ ਨੀਵਾਂ ਜਿਹਾ ਥਾਂ। ਹਾਂ, ਆਪੇ ਭਰ ਕੇ ਗਾਂਹ ਤੁਰਿਆ ਆਊਗਾ।
ਪਾਣੀ ਬਹੁਤ ਹੈ ਇਸ
ਹੂੰ ਪਾਣੀ ਇਹ 'ਚ ਪੈਣਾ ਨਹੀਂ, ਸਰੋਂ 'ਚ ਕਰ ਜਾਂਦੇ ਹੈਨਾ।
ਸਰੋਂ ਰਹਿਣ ਦੇ,
ਸਰੋਂ ਹੈ ਤਾਂ ਲਾਉਣ ਵਾਲੀ,
ਸਰੋਂ ਅਗਲੀ ਵਾਰ ਲਾਵਾਂਗੇ। ਹੁਣ ਜਿਹੜੀ ਆਊਗੀ ਨਾ ਉਦੋਂ ਫਲੀਆਂ ਤੇ ਹੋ ਜੂਗੀ, ਹਾਂ ਡੋਡੀਆਂ ਬਣਾ ਦਿਓ ਮੁੜ ਕੇ।
ਉਹ ਫਲੀਆਂ ਤੇ ਹੋ ਜੂ ਨਾਲੇ, ਤੇ ਨਾਲੇ ਉਦੋਂ ਮਾੜਾ ਜਿਹਾ ਇੱਕ ਤੇ ਉਹ ਕਰਨੀ ਆ ਸਪਰੇ। ਹੂੰ ਆ ਬਈ ਗਾਜਰਾਂ। ਜੱਸਾ ਕਿਵੇਂ ਫੋਨ ਲਾਈ ਜਾਂਦਾ। ਹੂੰ ਚਾ ਬੰਦ ਆ ਬਈ। ਜਦੋਂ ਇਹਨਾਂ ਖਾਲੀਆਂ ਪਾਣੀ ਪੂਰਾ ਹੋ ਜਾਣਾ, ਸਮਝ ਲਾ ਪੂਰੀਆਂ ਭਰੀਆਂ। ਪਾਣੀ ਹਜੇ ਵੀ ਗਾਂਹ ਨੂੰ ਜਾਈ ਜਾਂਦਾ ਕਿ ਇਹ 'ਚ ਪੈਂਦਾ ਘਾਹ 'ਚ।
ਯਾਰ ਉੱਥੋਂ ਵੇਖਣਾ ਵਾ ਤੇਰਾ ਕੋਈ ਬੱਦੀ ਚੱਜ ਨਾ ਹੋਵੇ ਪੱਟੀ ਕੋਲੋਂ।
ਕਿੱਥੋਂ? ਲਓ ਵੀ ਰਾਤ ਸੀ ਵਾਰੀ ਤੇ ਹੁਣ ਜਿਹੜਾ ਪਾਣੀ ਆ ਵਾਧੂ ਘਾਟੂ ਖਾਲ 'ਚ ਨਿਕਲਦਾ ਜਿਹੜਾ ਮਾੜਾ ਮੋਟਾ, ਉਹ ਆਪਾਂ ਛੱਡ ਦੇਣਾ ਬੋਰ 'ਚ।
ਤੇ ਵਾਰੀ ਰਾਤ ਲੱਗ ਗਈ। ਆਹ ਬਈ ਕੱਸੀ ਦਾ ਪਾਣੀ ਵੇਖ ਲਓ ਕਿੰਨਾ ਕੁ, ਇੰਨਾ ਕੀ ਵਗੀ ਜਾਏ ਨਾ ਤੇ ਵਧੀਆ ਪਾਣੀ ਲੱਗੀ ਜਾਂਦਾ ਫਸਲਾਂ ਨੂੰ। ਹਾਂ ਨਹੀਂ, ਪੂਰਾ ਵਧੀਆ ਪਾਣੀ ਲੱਗੀ ਜਾਂਦਾ ਬਾਈਆਂ ਦਿਨਾਂ ਤੋਂ, ਯਾਨੀ ਕਿ ਸਾਰਾ ਵਾਹਣ ਲੱਗ ਜਾਂਦਾ। ਆਹ ਬਈ ਕਣਕਾਂ ਤੇ ਉਹ ਖਾਲ 'ਚ ਕੀ ਤੁਰਿਆ ਆਉਂਦਾ, ਆਪਾਂ ਤੁਹਾਨੂੰ ਵਿਖਾਉਂਦੇ ਹਾਂ ਖਾਲ ਦੇ ਵਿੱਚ। ਆਹ ਵੇਖੋ, ਲੈ ਇਹ ਇੱਕ ਹੋਰ ਚੀਜ਼ ਤੁਰੀ ਆਉਂਦੀ ਆ। ਆਹ ਦੇਖੋ, ਪਤਾ ਨਹੀਂ ਖਾਲ 'ਚ ਕਿਉਂ ਸਿੱਟਦੇ ਆ, ਵੀ ਤੁਸੀਂ ਉੱਥੇ ਰੱਖ ਲਓ ਇੱਕ ਪਾਸੇ, ਕਿਤੇ ਅੱਗ ਲਾ ਦਿਓ। ਵੀ ਖਾਲ 'ਚ ਕੀ ਮਸਲਾ ਹੋਇਆ ਇਹਦਾ? ਜੋ ਗੰਦ ਪਹਿਲਾਂ ਕੋਈ ਸਪਰੇਅ ਕਰਦੇ ਆ, ਕੋਈ ਲਿਫਾਫਾ ਵਿਹਲਾ ਹੁੰਦਾ, ਕੋਈ ਡੱਬਾ ਵਿਹਲਾ ਹੁੰਦਾ ਤੇ ਖਾਲ 'ਚ। ਗਲਤ ਆ ਬਾਈ ਕੰਮ ਇਹ। ਇਹ ਤਾਂ ਪਾਣੀ ਲੋਕ ਪੀਂਦੇ ਆ ਤੇ ਇਹਦੇ 'ਚ ਗੰਦ ਪਹਿਲਾਂ ਸਿੱਟੀ ਜਾਂਦੇ ਆ। ਤਾਂ ਵੀ ਹੁਣ ਆਪਾਂ ਇਸ ਛੱਡਣਾ ਬੋਰ 'ਚ ਪਾਣੀ। ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਐਂਡ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।